ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਬਹੁਤ ਬਹੁਤ welcome ਆ ਵੀਰ ਜੀ। ਅੱਜ ਆਪਾਂ ਪਹੁੰਚੇ ਆ ਪਿੰਡ ਹਰੂਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਅੱਜ ਲਵ ਵੀਰ ਘਰੋਂ ਇੱਕ ਤੁਹਾਨੂੰ ਵੈੜ ਦਿਖਾਵਾਂਗੇ ਚੰਗੇ ਰਿਕਾਰਡ ਵਾਲੀ ਤੇ ਜਿਹੜੀ ਜਾਇਜ਼ ਰੇਟ ਤੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਬੜੇ ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਜੇ?
ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਵਧੀਆ ਵੀਰ ਜੀ। ਹੋਰ ਨਵੀਂ ਤਾਜੀ?
ਵਧੀਆ ਵਧੀਆ, ਤੁਸੀਂ ਸੁਣਾਓ ਆਪਣੇ?
ਮਾਲ ਮੂਲ ਵੇਚਦਾ ਜਾਂਦਾ ਏ?
ਮਾਲ ਮਾਲ ਛੋਟ ਤੇ ਵੇਚਦਾ ਜਾਂਦਾ ਵੀਰ, ਛੋਟ ਤੇ।
ਚਲੋ ਵਧੀਆ ਵੀਰੇ, ਵਧੀਆ। ਤੇ ਮਾਲ ਚਲੋ ਭਾਣਾ ਹੁੰਦਾ ਹਨਾ।
ਹਾਂਜੀ ਹਾਂਜੀ। ਭਾਅ ਦਾ ਅੱਜ ਵੀ ਛੋਟਾ ਜਿਹਾ ਭਾਅ ਕਰ ਦੇਣਾ, ਜਿਹੜਾ ਪਹਿਲੇ ਫੋਨ ਤੇ ਜਾਏ ਵਛੀ।
ਅੱਛਾ ਜੀ, ਬਿਲਕੁਲ ਹੀ।
ਬਿਲਕੁਲ ਨਿਗਾਹ ਜਿਹਾ ਮੈਂ ਕਿਹਾ।
ਲਓ ਜੀ, ਨਜ਼ਾਰੇ ਬੰਨ੍ਹਦੇ ਅੱਜ ਹੈਂ। ਵੇਖੋ ਵੀਰ ਜੀ, ਵੈੜ ਬਹੁਤ ਵਧੀਆ ਵਾ।
ਬਸ ਬਸ, ਠੰਡੀ ਠਾਰ।
ਬਾਕੀ ਵੀਰੇ ਸੂਆ ਵੀਰੇ ਕਿੰਨਵਾਂ ਆ ਗਿਆ?
ਸੂਆ ਵੀਰ ਕਹਿਣ ਨੂੰ ਪਹਿਲੇ ਕਹਿ ਦਈਏ, ਦੂਜੇ ਸੂਏ ਵਛੀ ਉਹ, ਦੂਜੇ ਸੂਏ ਵਛੀ ਐਵੇਂ ਝੂਠ ਕਰ ਕੰਨੀ ਦੇ ਦੰਦ ਬਰਾਬਰ ਕਰਨ ਦੀ ਇਹਦੇ।
ਹਾਂਜੀ। ਅੱਛਾ, ਦੂਜੇ ਸੂਏ ਵੱਛੀ ਆ। ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਹੈ।
ਹਾਂ,
ਵੇਖੋ ਵੀਰ ਜੀ ਵੈੜ। ਬਾਕੀ ਵੀਰ ਜੀ ਖੋਲ ਕੇ ਤੋਰ ਦਿਓ।
ਖੋਲ ਕੇ ਤੁਹਾਨੂੰ ਚੈੱਕ ਕਰਾ ਦੇਣਾ। ਅਰੇ ਵੀਰ ਜੀ, ਆ ਵੇਖ ਲਓ ਪਿੱਛੋਂ ਵਛੀ ਮੈਲਾ ਡਈ ਮਾਰਨ, ਸਾਰੀ ਲਿਬੜੀ ਵਿਖਾਲ ਦੋ ਇੱਕ ਵਾਰੀ।
ਸਹੀ ਗੱਲ ਹੈ ਵੀਰੇ, ਇਹ ਗੱਲ ਹੈਗੀ ਵੀਰੇ। ਬਾਕੀ ਉਹ ਗਾੜੀ ਇਹਦਾ ਬੱਚਾ ਏ। ਬਾਕੀ ਬਰੀਡ ਬਰੂਡ ਫੁੱਲ ਹੈ ਹਨਾ ਵੀਰੇ?
ਫੁੱਲ ਫੁੱਲ ਬੂਥੀ ਖਾਓ ਵਛੀ ਦੀ।
ਸਹੀ ਗੱਲ ਆ ਜੀ। ਲੈ ਆਓ ਵੀਰੇ, ਆ ਜਾ ਵੀਰ ਜੀ, ਲਾਓ। ਵੇਖੋ ਵੀਰ ਜੀ ਵੈੜ।
ਬੱਚੇ ਦਾ ਬੜਾ ਕਰਦੀ ਵੀਰ, ਵੇ ਜਾਂਦਾ ਡੱਬੀ ਚੱਟਣ ਨੂੰ।
ਠੀਕ ਆ, ਹਾਂਜੀ, ਸਹੀ ਸਹੀ ਗੱਲ ਆ ਵੀਰੇ। ਬਾਕੀ ਵੀਰ ਜੀ ਇੱਥੇ ਆਓ, ਆਪਣੀ ਤਸੱਲੀ ਕਰਕੇ ਖੜੋ ਹਨਾ ਵੀਰੇ, ਆਨਲਾਈਨ ਗਾਰੰਟੀ ਹੋਊਗੀ।
ਵੀਰ ਭਾਵੇਂ ਚਾਰ ਡੰਗ ਵੱਛੀ ਚਵਾ ਕੇ ਖੜੋ।
ਅੱਛਾ ਜੀ, ਸਹੀ ਗੱਲ ਆ ਵੀਰੇ, ਇਹ ਤੇ ਗੱਲ ਹੈ।
ਹਾਂਜੀ,
ਬਾਕੀ ਵੈੜ ਬਹੁਤ ਸੋਹਣੀ ਆ,
ਠੰਡੀ ਠਾਰ, ਇਹ ਨੀ ਕੋਈ ਨਾ ਗਰਮ ਨਹੀਂ ਹੋਈ, ਠੰਡੀ ਵੱਛੀ ਰੰਗ ਬਾਜ।
ਰੰਗ ਬਾਜ ਬੜੀ ਆ ਨਾ ਵੀਰੇ, ਜਿੱਦਾਂ ਮਰਜ਼ੀ ਬਹਿ ਕੇ ਚੋਂਦੇ ਰਹੋ। ਵੇਖੋ ਵੀਰ ਜੀ, ਡੱਬੀ ਵੈੜ ਫੁੱਲ ਬਰੀਡ ਵਾਲੀ। ਬਾਕੀ ਜਿਹੜੀ ਵੱਛੀ ਆ, ਜਿਹੜਾ ਵੀਰ ਕੋਈ ਘਰ ਲੈ ਜਾਊ ਨਜ਼ਾਰੇ ਲਾਊਗਾ।
ਇੱਕ ਨਾ ਇੱਕ ਫ੍ਰੀ ਆ,
ਸਹੀ ਗੱਲ ਆ। ਅੱਛਾ, ਇਹ ਵੀ ਮਗਰ ਵੱਛੀ ਆ ਗਈ ਕਰਮਾਂ ਵਾਲੀ।
ਮਗਰ ਵੱਛੀ ਆ, ਇੱਕ ਨਾ ਇੱਕ ਫ੍ਰੀ ਆ।
ਦੋ ਵੈੜਾਂ ਹੀ ਜਾਣੀਆਂ ਕਿ ਕਿਤੇ ਘਰ?
ਦੋ ਘਰ ਹੀ ਦੋ ਹੀ।
ਦੋ ਹੀ ਜਾਣੀਆਂ ਵੈੜਾਂ। ਵੇਖੋ ਵੀਰ ਜੀ ਵੈੜ। ਬਾਕੀ ਵੀਰ ਜੀ ਦੁੱਧ ਆਦੇ ਦੇ ਥੱਲੇ ਜਿਹੜਾ।
ਪੱਕਾ ਦੁੱਧ ਵੀਰ ਅੱਠ ਕਿਲੋ ਹੀ ਕਹਿ ਨੂੰ ਦਸ ਕਹਿ ਦਈਏ, ਬਾਰਾਂ ਕਹਿ ਦਈਏ, ਮੈਲੇ ਤੇ ਗਾਈ ਗਾਈ ਗਿਆਰਾਂ ਬਾਰਾਂ ਕਿਲੋ ਦੁੱਧ ਕਰੂਗੀ ਹੱਸ ਕੇ।
ਅੱਛਾ ਅੱਛਾ, ਸਹੀ ਗੱਲ ਆ ਵੀਰੇ, ਇਹ ਤੇ ਗੱਲ ਹੈਗੀ ਵੀਰੇ। ਬਾਕੀ ਵੀਰ ਜੀ ਫਿਰ ਇਹਦਾ ਰੇਟ?
ਬਿਊਟੀ ਵੇ ਵੱਛੀ ਦੀ, ਚਮਕ ਵੇ ਵੈੜ ਦੀ
ਸਹੀ ਗੱਲ ਆ ਵੀਰੇ, ਬਿਊਟੀ ਬੜੀ ਪਾਲਸ਼ ਪੂਲਸ਼ ਫੁੱਲ ਆ ਜਿਹਨੂੰ ਕਹਿੰਦੇ ਹਨਾ।
ਪੂਰੀ ਪੂਰੀ ਵੇ,
ਬਾਕੀ ਅੱਠ ਕਿਲੋ ਦੁੱਧ ਆ, ਮਗਰ ਵੱਛੀ ਆ।
ਪੱਕਾ ਪੱਕਾ
ਇੱਥੇ ਆਓ, ਆਪਣੀ ਤਸੱਲੀ ਕਰਕੇ ਖੜੋ, ਆਨਲਾਈਨ ਗਾਰੰਟੀ ਹੋ ਹਨਾ ਵੀਰੇ?
ਗਰੰਟੀ ਗਰੰਟੀ ਭਾਈ।
ਠੀਕ ਹੈ ਵੀਰ ਜੀ। ਵੀਰ ਜੀ ਫਿਰ ਇਹਦਾ ਰੇਟ?
ਭਾਜੀ ਅੱਜ ਨਾ ਲੋਕਾਂ ਨੂੰ ਗਿਫਟ ਹੀ ਦੇ ਦੇਣਾ ਇੱਕ,
ਅੱਛਾ
ਸੌ ਕਿਲੋਮੀਟਰ ਤੱਕ ਵੱਛੀ ਦੀ ਪਹੁੰਚ ਕਰਾਂਗੇ,
ਹਾਂਜੀ, ਅੱਛਾ ਸੌ ਕਿਲੋਮੀਟਰ ਤੱਕ। ਇਹ ਤੋਹਫਾ ਹੀ ਦੇਣਾ ਅੱਜ?
ਤੋਹਫਾ ਹੀ ਵੇ ਕਰ ਦੇਣਾ।
ਅੱਛਾ ਜੀ, ਕਿੰਨੇ ਦਾ ਵੀਰ?
ਹਾਂਜੀ ਵੀਰ, ਵੱਛੀ
ਬਿਲਕੁਲ ਜਿਹੜਾ ਜਾਇਜ਼ ਜਿਹਾ ਹੀ ਅੱਜ ਹੈਂ, ਅੱਜ ਵੀਰ ਮੇਲਾ ਹੀ ਲੁੱਟਣ ਵਾਲੀ ਗੱਲ ਆ।
ਵੱਛੀ ਸੈਂਤੀ ਹਜ਼ਾਰ ਦੀ ਗਈ ਤੇ ਸੈਂਤੀ ਦੀ ਵਿਕਦੀ ਆ, ਪਰ ਅਸੀਂ ਸੈਂਤੀ ਹਜ਼ਾਰ ਦੀ ਨਹੀਂ ਦੇਣੀ।
ਹਾਂਜੀ ਵੀਰੇ,
ਜੇ ਅਸੀਂ ਸੈਂਤੀ ਹਜ਼ਾਰ ਦੇ ਦੇ, ਸਾਡੇ ਜੇ ਲੋਕਾਂ 'ਚ ਕੀ ਫਰਕ ਰਹਿ ਗਿਆ ਫਿਰ?
ਇਹ ਤੇ ਗੱਲ ਹੈਗੀ ਜੀ।
ਕਿੰਨੇ ਦੇ ਦਈਏ?
ਤੁਸੀਂ ਦੱਸਣਾ ਵੀਰ ਜੀ।
ਬਾਕੀ ਵੀਰ ਜੀ ਅੱਠ ਕਿਲੋ ਦੁੱਧ ਪੱਕਾ ਆ ਹਨਾ।
ਮੈਂ ਨਾ ਜੇ ਅੱਠਾਂ ਤੋਂ ਕਿਤੇ ਪਾਈਆ ਵੀ ਘਟੂਗਾ ਤੇ ਵੱਛੀ ਮੇਰੀ, ਦੋਹਰੇ ਵੱਛੀ ਮੇਰੀ।
ਲਓ ਜੀ, ਇਹ ਤੇ ਗੱਲ ਹੈਗੀ ਵੀਰ ਜੀ।
ਇਹ ਕਿਹੜੀ ਗੱਲ ਵੀ
ਬਾਕੀ ਬਰਸਨਾ ਦੇ ਕਰਮ ਵਾਲੀ ਨੇ ਤੁਰਨਾ ਵਾ ਹਲੇ ਤੇ।
ਤੋਰਨਾ ਵੇਖੋ, ਆਹ ਵੇਖੋ ਤੁਸੀਂ ਕੀ ਥਾਣ ਤੇ ਕੀ ਝਾਟਾ ਲਗਾ ਮੈਂ।
ਸਹੀ ਗੱਲ ਆ ਵੀਰੇ, ਸਹੀ ਗੱਲ ਹੈ ਸਾਹਿਬ ਜੀ।
ਖਾਓ ਥਾਣ ਖਾਓ।
ਕਿੰਨੇ ਦੇ ਵੀਰ ਵੀਰ ਜੀ? ਹਾਂ ਨਹੀਂ,
ਇੱਕੋ ਗੱਲ ਕਰਦੀ ਹੈ,
ਹਾਂਜੀ ਇੱਕੋ ਗੱਲ ਹੀ।
ਤੇਤੀ ਹਜ਼ਾਰ ਦੀ ਦੇ ਦਈਏ।
ਤੇਤੀ ਹਜ਼ਾਰ ਦੀ ਛੋਟ ਛਾਟ ਕਰ ਦਈਏ ਫਿਰ,
ਆਹ ਕਰਾ ਲਓ ਤੁਸੀਂ ਉਹ ਕਰੋ।
ਹਜ਼ਾਰ ਹੀ ਛੱਡ ਦਈਏ।
ਬੱਤੀ ਦੀ ਪੂਰੇ ਇਕੱਤੀ ਹਜ਼ਾਰ ਹੀ ਦੇਵਾਂਗੇ, ਤੀਹ ਹਜ਼ਾਰ ਵਾਲਾ ਵੀਰ ਕੋ ਫੋਨ ਨਾ ਲਾਏ।
ਹਾਂਜੀ ਲਓ ਜੀ ਇਕੱਤੀ ਹਜ਼ਾਰ ਦੀ ਵੈੜ, ਬਾਕੀ ਫੁੱਲ ਵੱਡੀ ਹਨਾ, ਚੰਗੀ ਰੰਗ ਬਾਏ ਸਾਂਭੀ ਸੁੰਭੀ ਗਏ ਨੇ, ਚੰਗੀ ਆ, ਵੱਛੀ ਮਗਰ ਆ ਗਈ ਆ, ਬਾਕੀ ਫੁੱਲ ਬਰੀਡ ਚ ਵਾ।
ਹਾਂਜੀ ਵੇਖੋ ਵੱਛੀ ਅਸੀਂ
ਵੇਖੋ ਵੀਰ ਜੀ, ਜਿਹੜਾ ਕੋਈ ਵੀਰ ਲੈ ਜਾਊ ਤੇ ਬਰਸਨਾ ਦੇ ਕਰਮ ਵਾਲੀ ਦੁੱਧੋਂ ਤੁਰੂਗੀ।
ਵੱਛੀ ਦੀ ਬਿਊਟੀ ਚੈੱਕ ਕਰੋ, ਫੇਸ ਚੈੱਕ ਕਰੋ ਵੱਛੀ।
ਸਹੀ ਗੱਲ ਆ ਸਾਹਿਬ। ਇੱਧਰ ਵੇਖੋ ਵੀਰ ਜੀ ਮਾੜਾ ਜਿਹਾ। ਸਹੀ ਗੱਲ ਆ ਵੀਰੇ ਵੱਛੀ।
ਭਾਜੀ ਇੱਕ ਨਾ ਵੀਡੀਓ ਦੇ ਵਿੱਚ ਹੱਥ ਜੋੜ ਕੇ ਬੇਨਤੀ ਆ, ਜਿਹੜਾ ਮੇਰੇ ਵੀਰ ਨੇ ਡੰਗਰ ਲੈਣਾ ਹੁੰਦਾ ਵੀਡੀਓ ਫੋਨ ਉਹ ਕਰਿਆ ਕਰੇ।
ਹਾਂਜੀ ਅੱਛਾ ਹਾਂਜੀ, ਇਹ ਤੇ ਗੱਲ ਹੈਗੀ।
ਤੇ ਦੂਜੀ ਗੱਲ ਇਹ ਆ ਵੀ ਸਾਈ ਪਾ ਕੇ ਨਾ ਵੀਰ ਮੇਰੇ ਮੁੱਕਰਿਆ ਨਾ ਕਰਨ।
ਹਾਂਜੀ ਹਾਂ ਇਹ
ਅੱਗੇ ਭਾਈ ਪਿਛਲੀ ਵੀਡੀਓ 'ਚ ਕਿਸੇ ਵੀਰ ਨੇ ਸਾਈ ਪਾਤੀ ਪੰਜ ਸੌ ਰੁਪਈਆ ਗਾਈ ਦੀ, ਤੇ ਮੇਰੀ ਦੋ ਦਿਨ ਗਾਈ ਟਿਕਾ ਖੜੀ ਆ।
ਅੱਛਾ ਜੀ, ਆ ਇਹ ਤੇ ਗੱਲ ਹੈਗੀ ਵੀਰ ਜੀ, ਇਹ ਕੰਮ ਨਾ ਕਰਿਆ ਕਰੋ ਹਨਾ, ਪਹਿਲਾਂ ਆਪਣੀ ਨਿਰਖ ਪਰਖ ਘਰੋਂ ਚੰਗੀ ਤਰ੍ਹਾਂ ਪੁੱਛ ਕੇ।
ਮੁੜ ਕੇ ਸਾਈ ਪਾ ਘਰੋਂ ਕਰਕੇ ਪੁੱਛ ਕੇ ਫੇਰ ਸਾਈ ਪਾਇਆ ਕਰੋ ਮੇਰੇ ਵੀਰ, ਭਾਵੇਂ ਚਾਰ ਵਾਰ ਵੀਡੀਓ ਵੇਖ ਕੇ ਫੇਰ ਸਾਈ ਪਾਇਆ ਕਰੋ।
ਇਹ ਤੇ ਗੱਲ ਹੈਗੀ ਵੀਰੇ। ਠੀਕ ਹੈ ਵੀਰੇ, ਬਾਕੀ ਇਹ ਇਕੱਤੀ ਹਜ਼ਾਰ ਦੀ ਦੇਣੀ ਹੈ ਨਾ।
ਕੱਤੀ ਬੱਚਾ ਲਾ ਕੇ ਖਾਲਦੀ ਮਾੜਿਆ
ਵਿਖਾਲ ਦਿਓ ਵੀਰ ਜੀ, ਵਿਖਾਲ ਦਿਓ।
ਦੇਖੋ ਗਾਂ ਦਾ ਪਸਮਾ ਵੇਖੋ ਤੁਸੀਂ।
ਅੱਛਾ ਜੀ,
ਹਾਂ
ਬਾਕੀ ਮਗਰ ਵੱਛੀ ਆ ਗਈ ਕਰਮ ਵਾਲੀ, ਇਹ ਵੀ ਮਾਂ ਤੇ ਆਪਣੀ ਤੇ ਹਨਾ, ਇਹ ਵੀ ਕਰਮ ਵਾਲੀ ਆਪਣੀ ਮਾਂ ਤੇ ਗਈ ਆ।
ਵੱਛੀ ਵੱਛੀ ਵੇਖੋ ਵੇਖੋ ਤੁਸੀਂ ਮਾਂ ਦੇ ਜੀ ਮਾਂ।
ਬਾਕੀ ਹਲੇ ਤੇ ਵੀਰ ਜੀ ਬਰਸਣਾ ਜੇ ਆਉਣੇ ਆ ਫਿਰ ਤੇ ਵੈੜਾਂ ਡਬਲ ਡਬਲ ਦੁੱਧ ਕੱਢਦੀਆਂ ਹੁੰਦੀਆਂ।
ਮੈਂ ਨਾ ਭਾਈ ਇਹਦੇ ਵੱਛੀ ਮੈਲੇ ਤੇ ਆ, ਡੰਗਰ ਅੰਦਰੋਂ ਗੰਦ ਨਿਕਲੇਗਾ ਤੇ ਡੰਗਰ ਨੂੰ ਦੁੱਧ ਹੋਣਾ।
ਸਹੀ ਗੱਲ ਆ ਸਾਹਿਬ ਜੀ, ਬਿਲਕੁਲ ਬਿਲਕੁਲ ਬਿਲਕੁਲ, ਇਹ ਤੇ ਗੱਲ ਹੈਗੀ। ਵੇਖੋ ਵੀਰ ਜੀ ਵੈੜ ਥਣ ਥੁਣ ਬਹੁਤ ਵਧੀਆ ਕੱਢਿਆ ਕਰਮ ਵਾਲੀ ਨੇ।
ਸਮਾ ਚੱਕ ਕਰਿਓ ਵੀਰ ਜੀ।
ਸਹੀ ਗੱਲ ਹੈ ਵੀਰ ਜੀ। ਮਾਰ ਦੋ ਵੀਰ ਜੀ ਧਾਰਾਂ। ਹਾਂ ਪਸਮਾ ਬੜਾ ਮਗਰ ਲੈਣੀ, ਮਾਰ ਦੋ ਵੀਰ ਜੀ।
ਲਓ
ਨਜ਼ਾਰਾ ਬੰਨਿਆ ਆਣਾ ਵੀਰ ਜੀ।
ਤੇ ਕਿ ਵੱਛੀ ਮੇਰੀ ਡੰਗਰ ਦਾ ਕਿਹੜਾ ਥਾਣ ਘੱਟ ਨਿਕਲੇ ਮੈਂ ਜ਼ਿੰਮੇਵਾਰ,
ਹਾਂਜੀ ਠੀਕ ਹੈ ਵੀਰ ਜੀ, ਇਹ ਤੇ ਗੱਲ ਹੋਈ ਨਾ ਆਪਣੀ ਗਾਰੰਟੀ ਦੇ ਫੁੱਲ ਹਨਾ, ਗਾਰੰਟੀ ਤੇ ਫੁੱਲ ਆ।
ਗਾਰੰਟੀ ਆ ਭਾਈ ਗਾਰੰਟੀ। ਹਾਂਜੀ ਹਾਂਜੀ।
ਬਾਕੀ ਵੀਰ ਜੀ ਆਪਣਾ ਐਡਰੈਸ ਬੋਲ ਦਿਓ ਤੇ ਨੰਬਰ ਬੋਲ ਦਿਓ।
ਨਾਂ ਲਵਪ੍ਰੀਤ ਸਿੰਘ, ਪਿੰਡ ਹਰੂਵਾਲ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ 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 ਵੀਰੇ,
ਨੰਬਰ ਇਕਿਆਸੀ ਛਿਆਨਵੇਂ ਅੱਸੀ ਤੇਰਾਂ ਅਠਵੰਜਾ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।